ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਬੋਪਾਰਾਏ, ਸਰਪੰਚ ਗ੍ਰਾਮ ਪੰਚਾਇਤ ਮੁਸਤਫਾਬਾਦ ਜੱਟਾਂ, ਜ਼ਿਲ੍ਹਾ ਤਹਿਸੀਲ ਗੁਰਦਾਸਪੁਰ ਤੋਂ। ਬਤੌਰ ਲੋਕਾਂ ਨੇ ਮੈਨੂੰ ਭਾਰੀ ਗਿਣਤੀ 'ਚ ਵੋਟਾਂ ਪਾ ਕੇ ਸਰਪੰਚ ਬਣਾ ਕੇ ਸੇਵਾ ਦਾ ਮੌਕਾ ਦਿੱਤਾ। ਇਹ ਸੇਵਾ ਕਰਨ ਵਿੱਚ ਮੈਂ ਕੋਈ ਵੀ ਕਸਰ ਬਾਕੀ ਨਹੀਂ ਛੱਡਾਂਗਾ। ਜਿੱਦਾਂ ਜਿੱਦਾਂ ਸਰਕਾਰ ਕੋਲੋਂ ਸਹਾਇਤਾ ਆਏਗੀ, ਫੰਡ ਆਉਣਗੇ, ਉੱਦਾਂ ਹੀ ਸਰਬਪੱਖੀ ਵਿਕਾਸ ਲਈ ਪਿੰਡ ਮੁਸਤਫਾ ਜੱਟਾਂ ਦਾ ਜਿਹੜਾ ਕੰਮ ਕਰਵਾਵਾਂਗੇ।
ਜੀ ਸਰ, ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਕਾਫੀ ਕੰਮ ਜਿਹੜੇ ਨੇ ਅਧੂਰੇ ਰਹਿ ਗਏ ਨੇ। ਕਈ ਤਰ੍ਹਾਂ ਦੇ ਕੰਮ ਨੇ ਜਿਹੜੇ ਅਜੇ ਤੱਕ ਨਹੀਂ ਹੋਏ, ਤੇ ਉਹ ਮੈਂ ਹੁਣ ਕੋਸ਼ਿਸ਼ ਕਰਾਂਗਾ ਸਰਕਾਰ ਨਾਲ ਰਾਬਤਾ ਰੱਖ ਕੇ ਕਿ ਉਹ ਕੰਮ ਜਿਹੜੇ ਪੂਰੇ ਕਰਾਏ ਜਾਣ।
ਸਰ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਲਾਇਬ੍ਰੇਰੀ ਹੁੰਦੀ ਹੈ, ਡਿਸਪੈਂਸਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਉਹ ਕੈਮਰੇ ਲੱਗੇ ਹੁੰਦੇ ਨੇ, ਬੱਚਿਆਂ ਦੇ ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਫੈਸਿਲਿਟੀ, ਸਹੂਲਤ ਹੈਗੀ ਹੈ?
ਹਾਂਜੀ, ਹਾਂ, ਜਦੋਂ ਬਾਹਰ ਪਿੰਡ ਜਾ ਕੇ ਵੇਖਦੇ ਹਾਂ, ਜਿੱਥੇ ਜ਼ਿਆਦਾ ਵਿਕਾਸ ਹੋਇਆ, ਜਿੱਦਾਂ ਉੱਥੇ ਮੈਡੀਕਲ ਸਹੂਲਤਾਂ ਹੈ, ਡਿਸਪੈਂਸਰੀ ਹੈ, ਗਰਾਊਂਡ ਹੈ, ਸਟੇਡੀਅਮ ਹੈ, ਤੇ ਉੱਥੇ ਹਰ ਤਰ੍ਹਾਂ ਦੇ ਹੋਰ ਵਧੀਆ ਵਧੀਆ ਕੰਮ ਹੋਏ ਨੇ। ਤੋ ਮੇਰੇ ਇੱਕ ਮਨ ਦੀ ਇੱਛਾ ਹੈ ਕਿ ਮੈਂ ਆਪਣੇ ਪਿੰਡ ਦੀ ਜਿਹੜੀ ਸੇਵਾ ਜਿਹੜੀ ਆ, ਬਾਹਰ ਦੇ ਪਿੰਡਾਂ ਦੇ ਮੁਕਾਬਲੇ ਬਹੁਤ ਬਿਹਤਰ ਕਰਾਵਾਂਗਾ।
ਜੀ। ਉਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਹਾਂਜੀ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ?
ਹਾਂਜੀ, ਕੁਝ ਸਮੱਸਿਆ ਹੈਗੀਆਂ ਨੇ, ਪਰ ਸਰਕਾਰ ਨਾਲ ਮਿਲ ਕੇ, ਅਫਸਰਾਂ ਨਾਲ ਮਿਲ ਕੇ ਇਹ ਜਿਹੜੀ ਸਮੱਸਿਆ ਜਿਹੜਾ ਰਾਸ਼ਨ ਕਾਰਡਾਂ ਦੀ ਜਿਹੜੀ ਹੈ ਜਾਂ ਹੋਰ ਕਾਰਡ ਜਿਹੜੇ ਸਰਕਾਰ ਵੱਲੋਂ ਸਹੂਲਤ ਲਈ ਦਿੱਤੇ ਜਾਂਦੇ ਨੇ, ਉਹ ਮੈਂ ਬਣਾਵਾਂਗਾ।
ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ, ਇਸ ਸੰਬੰਧੀ ਅਸੀਂ ਬੈਂਸ ਸਾਹਿਬ ਦੀ ਅਗਵਾਈ ਹੇਠ ਜਿਹੜਾ ਕੈਂਪ ਲਗਾ ਚੁੱਕੇ ਹਾਂ, ਲੋਕਾਂ ਨੂੰ ਇਕੱਠਾ ਕੀਤਾ, ਲੋਕਾਂ ਨੂੰ ਨਸ਼ਿਆਂ ਵਿਰੁੱਧ ਜਿਹੜਾ ਹੈ ਅਸੀਂ ਮਤਲਬ ਲਾਮਬੰਦ ਕਰ ਰਹੇ ਹਾਂ ਔਰ ਕਾਫੀ ਹੱਦ ਤੱਕ ਅੱਗੇ ਤੋਂ ਫਰਕ ਪੈ ਗਿਆ।
ਬਾਕੀ ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਮੇਰੇ ਨਾਲਜ ਵਿੱਚ ਤਾਂ ਨਹੀਂ ਹੈਗਾ ਇਹ, ਜੇ ਕੋਈ ਆਊਗਾ ਤਾਂ ਉਹਨੂੰ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜਿਹੜੇ ਬੰਦੇ ਕੰਮ ਤੇ ਲੱਗੇ ਆ, ਉਹੀ ਨਾ ਪਾਏ ਜਾਣ।
ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਪਿੰਡ ਦੇ ਐਜੂਕੇਸ਼ਨ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਪਿੰਡ ਵਿੱਚ ਪ੍ਰਾਇਮਰੀ ਸਕੂਲ ਹੈ, ਇੱਕ ਮਿਡਲ ਸਕੂਲ ਹੈ। ਮੈਂ ਪਹਿਲਾਂ ਵੀ ਸਰਕਾਰ ਕੋਲੋਂ ਮੰਗ ਕਰ ਚੁੱਕਾ ਕਿ ਮਿਡਲ ਸਕੂਲ ਨੂੰ ਅਪਗ੍ਰੇਡ ਕਰਕੇ 10th ਤੱਕ ਬਣਾਇਆ ਜਾਵੇ।
ਕੋਈ ਸਟਾਫ ਠੀਕ ਆ ਉੱਥੇ ਲੱਗਦਾ?
ਹਾਂ, ਸਟਾਫ ਬਹੁਤ ਮਿਹਨਤੀ ਹੈ ਜੀ, ਸਰਕਾਰੀ ਸਕੂਲ ਦੇ ਸਟਾਫ ਮਿਹਨਤੀ ਹੈ, ਬਹੁਤ ਵਧੀਆ ਸਟਾਫ ਹੈ।
ਉਹ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਨੌਜਵਾਨਾਂ ਨੇ ਮੇਰੀ ਇਲੈਕਸ਼ਨ ਦੇ ਵਿੱਚ ਮੈਨੂੰ ਸਰਪੰਚ ਬਣਾਉਣ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੈ। ਮੈਂ ਉਹਨਾਂ ਨੂੰ ਹਰ ਤਰ੍ਹਾਂ ਨਾਲ ਪ੍ਰੇਰਿਤ ਕਰਦਾ ਰਹਿੰਦਾ ਵੀ ਵੇਖਿਓ, ਕਿਤੇ ਭੁੱਲ ਕੇ ਵੀ ਨਸ਼ਾ ਨਾ ਕਰਿਓ। ਤੁਹਾਡੇ ਵਾਸਤੇ ਗਰਾਊਂਡ ਜਿਹੜੀ ਆ ਕੈਲਾਸ਼ ਡਾਲਤੀ ਆ, ਉਸੇ ਵਿੱਚ ਜਿਹੜਾ ਸਟੇਡੀਅਮ ਵਗੈਰਾ ਜਾਂ ਖੇਡਾਂ ਦਾ ਸਮਾਨ ਵਗੈਰਾ ਸਾਰਾ ਉੱਥੇ ਆ ਜਾਣਾ। ਹੋਰ ਜਿੰਮ ਦੀ ਵੀ ਸਾਨੂੰ ਸਰਕਾਰ ਨੇ ਹਾਂ ਕੀਤੀ ਆ, ਉਹ ਵੀ ਜਲਦੀ ਜਲਦੀ ਲੱਗ ਆ ਰਹੀ ਹੈ।
ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਉਹ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜਾ ਫੈਸਲਾ ਵਾ, ਜੇ ਲੜਾਈ ਝਗੜਾ ਜਾਂ ਹੋਰ ਤਰ੍ਹਾਂ ਦਾ ਹੋ ਜਾਏ, ਉਹ ਇੱਥੇ ਹੀ ਨਿਬੇੜਿਆ ਜਾਵੇ। ਮੈਂ ਕਾਫੀ ਝਗੜੇ ਵੀ ਇੱਥੇ ਨਿਬੇੜੇ ਨੇ, ਜਾਂ ਥਾਣੇ ਕੋਈ ਦਰਖਾਸਤ ਦੇ ਦਿੰਦਾ, ਉਦੋਂ ਇੱਥੋਂ ਰਾਜੀਨਾਮਾ ਕਰਾ ਕੇ ਭੇਜ ਦਿੰਦਾ। ਇਹਦੇ ਨਾਲ ਕੀ ਹੁੰਦਾ, ਸਮਾਂ ਬਚ ਜਾਂਦਾ, ਆਪਣੇ ਕੰਮ ਕਾਰ 'ਚ ਬੰਦਾ ਰੁੱਝ ਜਾਂਦਾ, ਨਹੀਂ ਤਾਂ ਥਾਣੋ ਥਾਣੀ ਤੇ ਕਈ ਤਰ੍ਹਾਂ ਦੇ ਜਿਹੜੇ ਸਮਾਂ ਬਰਬਾਦ ਕਰਦੇ ਨੇ ਤੇ ਕਈ ਤਰ੍ਹਾਂ ਦੇ ਨੁਕਸਾਨ ਹੁੰਦੇ ਨੇ।
ਜੀ। ਸੋ ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਤੋਂ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਮੇਰੀ ਅਗਵਾਈ ਵਿੱਚ ਕਿਸੇ ਤਰ੍ਹਾਂ ਦੀ ਧੜੇਬੰਦੀ ਨਹੀਂ ਹੋਏਗੀ। ਮੈਂ ਬਤੌਰ ਸਰਪੰਚ, ਚਾਹੇ ਮੈਨੂੰ ਵੋਟਾਂ ਕਿਸੇ ਨੇ ਪਾਈਆਂ, ਚਾਹੇ ਨਹੀਂ ਪਾਈਆਂ, ਮੈਂ ਸਾਰਿਆਂ ਦਾ ਸਰਪੰਚ ਹਾਂ। ਮੈਂ ਬਿਨਾਂ ਮਤਲਬ ਤੋਂ, ਭੇਦਭਾਵ ਤੋਂ ਇਹ ਜਿਹੜੇ ਸਾਰੇ ਲੋਕਾਂ ਦੇ ਕੰਮ ਕਰਾਵਾਂਗਾ।
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹੁਣ ਅਸੀਂ ਆਪਣੇ ਸਾਡੇ ਕੋਠੇ ਆ, ਬਾਹਰ ਡੇਰੇ ਆ, ਉੱਥੇ ਸੀਵਰੇਜ ਦਾ ਬਹੁਤ ਮਾੜਾ ਹਾਲ ਆ। ਅਸੀਂ ਕੁਝ ਹੀ ਦਿਨਾਂ ਵਿੱਚ ਸੀਵਰੇਜ ਦਾ ਕੰਮ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ।
ਉਹ ਕੱਚੇ ਕੋਠੇ ਦੀਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ ਪਿੱਛੇ। ਸੋ ਆਪ ਜੀ ਦੇ ਪਿੰਡ ਦੇ ਕਿੰਨੇ ਕੱਚੇ ਕੋਠੇ ਦੀਆਂ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਤਕਰੀਬਨ 60 ਕੁ ਲੋਕਾਂ ਦੇ ਘਰਾਂ ਦੀਆਂ ਜਿਹੜੇ ਸਰਵੇ ਕਰਾ ਕੇ ਅਸੀਂ ਭੇਜ ਚੁੱਕੇ ਹਾਂ।
ਸੋ ਪਿਛਲਿਆਂ ਦੀ ਕੋਈ ਆਈ ਗ੍ਰਾਂਟ ਆਈ ਕੋਈ?
ਨਹੀਂ, ਪਿਛਲੇ ਤੋਂ ਕੱਚੇ ਕੋਠੇ ਦੀ ਕੋਈ ਗ੍ਰਾਂਟ ਜਿਹੜੀ ਹੈ ਮੇਰੇ ਧਿਆਨ 'ਚ ਨਹੀਂ ਆਈ।
ਤੁਸੀਂ ਸਾਨੂੰ ਮੇਰਾ ਦੇਖੋ।
ਬਹੁਤ ਸਾਰੇ ਕੰਮ ਹੋਣ ਵਾਲੇ ਨੇ ਜੀ, ਜਿੱਦਾਂ ਜੇ ਸੀਵਰੇਜ ਦਾ ਕੰਮ ਹੈ, ਗਲੀਆਂ ਨਾਲਿਆਂ ਦਾ ਕੰਮ ਰਹਿੰਦਾ, ਹੋਰ ਆਪਣੇ ਕੰਮ ਜਿੱਦਾਂ ਬਿਊਟੀ ਆਫ ਵਿਲੇਜ ਦਾ ਮੈਂ ਇੱਕ ਜਿਹੜਾ ਵਾ ਬਣਾ ਕੇ ਐਸਟੀਮੇਟ ਦਿੱਤਾ, ਉਹ ਸਾਰਾ ਪਿੰਡ ਜਿਹੜਾ ਵਾ ਉਹਦੀ ਸੁੰਦਰਤਾ ਹੋਵੇ, ਉਹਦੇ ਵਿੱਚ ਅਸੀਂ ਆਰਨਾਮੈਂਟਲ ਬੂਟੇ, ਫੁੱਲ, ਗਮਲੇ ਆਦਿ ਜਿਹੜੇ ਲਗਾਵਾਂਗੇ।
ਉਹ ਸਰਪੰਚ ਸਾਹਿਬ, ਪੰਜਾਬ ਗੌਰਮੈਂਟ ਨੇ ਇੱਕ 10 ਲੱਖ ਦੀ ਸਕੀਮ ਸ਼ੁਰੂ ਕੀਤੀ ਆ ਹੈਲਥ ਨੂੰ ਲੈ ਕੇ।
ਹੈਲਥ ਨੂੰ।
ਇਸ ਸਕੀਮ ਦਾ ਕਿਵੇਂ ਦੇਖਦੇ ਹੋ?
ਹਾਂਜੀ, ਇਹ ਸਰਕਾਰ ਦੀ ਸਕੀਮ ਬਹੁਤ ਹੀ ਵਧੀਆ ਆ, ਜਿਹੜੀ 10 ਲੱਖ ਰੁਪਇਆ ਪਰਿਵਾਰ ਨੂੰ ਦਿੰਦੇ ਨੇ, ਚਾਹੇ ਇਲਾਜ ਉਹ ਉਸ ਪ੍ਰਾਈਵੇਟ ਹਸਪਤਾਲ ਕਰਾ ਲੇ, ਚਾਹੇ ਸਰਕਾਰੀ ਕਰਾ ਲੇ, ਇਹਦੇ ਨਾਲ 10 ਲੱਖ ਰੁਪਇਆ ਬਹੁਤ ਜ਼ਿਆਦਾ ਵਾ, ਬਹੁਤ ਵਧੀਆ ਸਹੂਲਤ ਆ ਜੀ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ ਗਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਮੈਸੇਜ ਇਹ ਦਿੰਦਾ, ਸਭ ਤੋਂ ਪਹਿਲਾਂ ਮੈਸੇਜ ਹੈ ਕਿ ਧੜੇਬੰਦੀ ਜਿਹੜੀ ਹੈ ਖਤਮ ਕੀਤੀ ਜਾਵੇ, ਕੰਮਾਂ ਵਿੱਚ ਅੜਿੱਕਾ ਨਾ ਪਾਉਣ, ਸਾਰੇ ਰਲ ਮਿਲ ਕੇ, ਸਾਰੇ ਮੈਂਬਰ ਪੰਚਾਇਤ, ਸਾਰਾ ਪਿੰਡ ਰਲ ਮਿਲ ਕੇ ਸਲਾਹ ਕਰੀਏ ਵੀ ਆਹ ਕੰਮ ਜਿਹੜੇ ਨੇ ਬਹੁਤ ਜ਼ਰੂਰੀ ਹੋਣ ਵਾਲੇ ਨੇ, ਉਹਨੂੰ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ ਤੇ ਜਿਹੜੀ ਲੜਾਈ ਝਗੜਾ, ਭੇਦਭਾਵ, ਆਪਸੀ ਭਾਈਚਾਰਕ ਨੂੰ ਜਿਹੜੀ ਹੈ ਸਾਂਝ ਨੂੰ ਬਣਾਈ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।